Pakistan ਦੇ ਲੋਕਾਂ ਨੇ ਪਿਆਰ ਦਿੱਤਾ। ਅਸੀਂ ਐਮਨਾਬਾਦ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀ ਨਾ, ਜਦੋਂ ਅਸੀਂ ਜੀਟੀ ਰੋਡ ਤੇ ਚੜ੍ਹੇ, ਕੁਛ ਲੋਕ ਕਹਿਣ ਲੱਗੇ ਵੀ ਯਾਰ ਥੱਕ ਗਏ, ਕੋਈ ਕਰਾਰੀ ਜਿਹੀ ਚਾਹ ਪਿਆਓ। ਅਸੀਂ ਉੱਥੋਂ ਢਾਬੇ ਤੇ ਗੱਡੀ ਰੋਕ ਲਈ। ਹੁਣ ਜਾ ਰਿਹਾ ਕਿ ਪੱਗਾਂ ਵਾਲੇ ਸਿੱਖ ਖੜੇ ਨੇ, ਸੱਤ ਅੱਠ ਬੱਸਾਂ ਵੀ ਖੜੀਆਂ ਤੇ ਹਰ ਇੱਕ ਦਾ ਧਿਆਨ ਉਧਰ ਨੂੰ ਜਾਂਦਾ। ਉੱਥੇ ਪਹਿਲਾਂ ਇੱਕ ਆਏ ਫੈਮਿਲੀ, ਕਹਿੰਦੇ ਜੀ ਅਸੀਂ ਚਾਹ ਦੇ ਪੈਸੇ ਅਸੀਂ ਪੇ ਕਰਨੇ ਆ। ਮੈਂ ਉਹਨਾਂ ਕਿਹਾ ਵੀ ਬਹੁਤ ਤੁਹਾਡਾ ਸ਼ੁਕਰੀਆ। ਮੇਰੇ ਮਨ 'ਚ ਇਹ ਸੀ ਵੀ ਅਸੀਂ ਸੌ ਤੋਂ ਉੱਪਰ ਬੰਦਾ ਤੇ ਪੰਜਾਹ ਸੱਠ ਹਜ਼ਾਰ ਰੁਪਈਆ ਮਾਮੂਲੀ ਗੱਲ ਆ, ਉੱਥੇ ਖਰਚਾ ਆ ਜਾਣਾ ਜਦੋਂ ਸੌ ਬੰਦਾ ਹੋਟਲ ਦੇ ਵਿੱਚ ਕਰ ਰਿਹਾ। ਉਹ ਹਟੇ ਤੇ ਇੱਕ ਹੋਰ ਆ ਗਏ, ਉਹ ਕਹਿੰਦੇ ਜੀ ਸਰਦਾਰ ਜੀ ਚਾਹ ਜਾਂ ਜੋ ਵੀ ਤੁਸੀਂ ਛਕਣਾ ਸਾਨੂੰ ਦੱਸੋ, ਅਸੀਂ ਪੇ ਕਰਾਂਗੇ, ਤੁਸੀਂ ਪੇ ਨਾ ਕਰਿਓ। ਮੈਂ ਉਹਨਾਂ ਨੂੰ ਵੀ ਚਲੋ ਹੌਲੀ ਹੌਲੀ ਪਿਆਰ ਨਾਲ ਉਹਨਾਂ ਨੂੰ ਮਿਲਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਨਹੀਂ ਤੁਹਾਡਾ ਸ਼ੁਕਰੀਆ, ਤੁਸੀਂ ਇਹ ਨਾ ਕਰਿਓ। ਤੀਜੇ ਇੱਕ ਪਾਰਟੀ ਆਈ, ਉਹਨਾਂ ਨੂੰ ਪੈਸੇ ਆਲਰੇਡੀ ਫੜਾ ਗਏ ਤੇ ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਉਹਨਾਂ ਨੂੰ ਬੁਲਾ ਤਾਂ ਦਿਓ, ਮਿਲਾ ਤਾਂ ਦਿਓ ਘੱਟੋ ਘੱਟ। ਉਹ ਆਏ ਮਿਲੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆਹ ਕਾਹਦਾ? ਉਹ ਮੈਨੂੰ ਕਹਿੰਦਾ ਸਰਦਾਰ ਜੀ ਤੁਸੀਂ ਤੁਹਾਨੂੰ ਦੇਖ ਕੇ ਤਾਂ ਸਾਨੂੰ ਸਾਡੇ ਬਜ਼ੁਰਗ ਯਾਦ ਆ ਗਏ, ਸਾਨੂੰ ਤਾਂ ਲੱਗ ਰਿਹਾ ਅਸੀਂ ਆਪਣੇ ਵੱਡੇ ਬਜ਼ੁਰਗਾਂ ਦੀ ਸੇਵਾ ਕਰ ਰਹੇ। ਜਦੋਂ ਅਸੀਂ ਉੱਥੋਂ ਚਾਹ ਪੀ ਕੇ ਨਿਕਲਣ ਲੱਗੇ ਤਾਂ ਮੈਂ ਦੁਕਾਨਦਾਰ ਨੂੰ ਕਿਹਾ ਵੀ ਤੇਰੇ ਕੋਲ ਪੈਸੇ ਘੱਟ ਦੇ ਤਾਂ ਨਹੀਂ, ਵੀ ਹੋ ਸਕਦਾ ਤੈਨੂੰ ਘੱਟ ਦੇ ਗਏ ਹੋਣ। ਉਹ ਕਹਿੰਦਾ ਸਰਦਾਰ ਜੀ ਜੇ ਉਹ ਨਾ ਦੇ ਕੇ ਜਾਂਦੇ ਲੈਣੇ ਮੈਂ ਵੀ ਨਹੀਂ ਸੀਗੇ। ਕਹਿੰਦਾ ਮੈਂ ਤਾਂ ਚਾਹ ਪਿਆਉਣ ਦੀ ਖੁਸ਼ੀ 'ਚ ਹੀ ਉਹਨੇ ਸਾਨੂੰ ਪਰੌਂਠੇ ਬਣਾਏ ਖਵਾਏ। ਕਹਿੰਦਾ ਕਿੰਨਾ ਬਣ ਗਿਆ ਮੈਨੂੰ ਨਹੀਂ ਪਤਾ, ਕਹਿੰਦਾ ਜੋ ਉਹਨੇ ਦਿੱਤਾ ਮੈਂ ਰੱਖ ਲਿਆ, ਗਿਣਿਆ ਮੈਂ ਵੀ ਨਹੀਂ ਤੇ ਮੈਂ ਲੈਣੇ ਵੀ ਨਹੀਂ ਸੀ। ਇਦੋਂ ਵੱਧ ਪਾਕ ਜਗ੍ਹਾ ਹੋਰ ਕਿੱਥੇ ਹੋ ਜਾਏਗੀ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਪੈਦਾ ਹੋਏ, ਜਿੱਥੇ ਚੌਥੇ ਗੁਰੂ ਰਾਮਦਾਸ ਜੀ ਲਾਹੌਰ 'ਚ ਪੈਦਾ ਹੋਏ, ਜਿੱਥੇ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਲਾਹੌਰ ਦੇ ਅੰਦਰ। ਇਦੋਂ ਪਾਕ ਜਗ੍ਹਾ ਤੇ ਸਾਡੇ ਵਾਸਤੇ ਕੋਈ ਨਹੀਂ। ਉਧਰ ਤਾਂ ਜੇ ਚਲੋ ਇੰਡੀਆ ਜੋ ਭਾਰਤ ਕਹਿ ਦਿਓ, ਜੋ ਮਰਜ਼ੀ ਕਹਿ ਦਿਓ, ਸਾਡਾ ਤਾਂ Pakistan ਤਾਂ ਅਸਲੀ ਸਿੱਖਾਂ ਦਾ, ਜਿਨ੍ਹਾਂ ਦੀ ਪਾਕ ਧਰਤੀ ਇੱਥੇ।